ਲੈ ਯਾਰ, ਆਪਾਂ ਹੁਣ ਚੜਾਂਗੇ ਕਿਲੇ ਤੇ, ਤੇ ਚੜ੍ਹਾਈ ਬਹੁਤ ਹੈ ਤੇ ਪੂਰਾ ਕਿੱਕਰਾਂ ਕੁੱਕਰਾਂ ਤੇ ਫੇਰ ਆਪਾਂ ਨੂੰ ਪਹੁੰਚਣਾ ਪਊਗਾ, ਤੇ ਉਸ ਤੋਂ ਬਾਅਦ ਆਪਾਂ ਦਿਖਾਉਣੇ ਤੁਹਾਨੂੰ ਕਿਲ੍ਹਾ ਤੇ ਚੜ੍ਹਾਈ। ਲੈ ਯਾਰ, ਚੜ੍ਹਾਈ ਬਹੁਤ ਹੈ
ਭਾਵੇਂ ਤੈਨੂੰ ਸੱਪ ਕਿਲੇ ਦਾ ਵੀ ਨਿਗਾਹ ਰੱਖੋ।
ਤੇ ਲੈ ਵੀ ਧਿਆਨ ਨਾਲ ਚੜ੍ਹਨਾ ਪਊਗਾ ਯਾਰ ਬਾਈ, ਠੀਕ ਹੈ, ਤੇ ਚੜ੍ਹਨਾ ਐਂ ਪਊਗਾ ਜੇ ਆਪਾਂ ਕਿਲ੍ਹਾ ਤੁਹਾਨੂੰ ਦਿਖਾਉਣੇ ਆ।
ਸੋ ਚੜ੍ਹਾਈ ਕਾਫੀ ਹੈ ਜੀ। ਸੋ ਅਗਲਾ ਹੋਰ ਰਸਤਾ ਲੱਭਿਆ ਜੀ ਅਸੀਂ।
ਤੇ ਦੰਤਾ ਦਾ ਕਿਲ੍ਹਾ ਵੱਜਦਾ ਤੇ ਜ਼ਿਲ੍ਹਾ ਸੀਕਰ ਹੈ
ਤੇ ਨਾਲ
ਬਈ। ਤੇ ਦੇਖਣਾ ਕਿਲ੍ਹੇ ਦਾ ਆਪਾਂ ਨੂੰ ਗੇਟ ਮਿਲੇ ਨਾ ਮਿਲੇ, ਦੇਖਦੇ ਆ ਕਿਹੜੇ ਪਾਸੇ ਚਲੇ ਗਏ। ਅੱਛਾ, ਉਹ ਜਾ ਰਹੇ ਆ, ਨਹੀਂ ਚੜ੍ਹਨਾ ਪਊਗਾ।
ਜੀ ਆਪਣੇ ਵੈਸ਼ਨੋ ਦੇਵੀ ਜਾਂ ਨੈਣਾ ਦੇਵੀ ਦੀ ਚੜ੍ਹਾਈ ਵਾਂਗੂ ਚੜ੍ਹਾਈ ਹੈ।
ਲੈ ਵੀ ਸ਼ਾਰਟਕਟ ਹੈ।
ਸੋ ਕਹਿੰਦੇ ਸ਼ਾਰਟਕਟ ਆ, ਪਰ ਲੱਗਦਾ
ਲੈ ਵੀ ਪੁੱਠ ਕੰਡੇ ਬਹੁਤ ਇੱਥੇ।
ਕਾਫੀ ਮੁਸ਼ੱਕਤ ਕਰਨੀ ਪੈ ਰਹੀ ਹੈ ਉਸ ਕਿਲੇ ਤੱਕ ਪਹੁੰਚਣ ਲਈ। ਸੋ ਸ਼ਾਰਟ 'ਚ ਪਹੁੰਚਦੇ ਹਾਂ ਜੀ। ਇੱਧਰ ਨੀਚੇ ਦੇਖ ਸਕਦੇ ਹੋ ਤੁਸੀਂ, ਇਹ ਜੰਗਲ ਕਹਿ ਸਕਦੇ ਹਰਪਾਲ ਨੂੰ,
ਲੈ ਕਰਾਂ,
ਜੰਗਲ ਨਹੀਂ ਕਹਿ ਸਕਦੇ।
ਲੈ ਬਹੁਤ ਵੱਡੀਆਂ ਵੱਡੀਆਂ ਝਾੜੀਆਂ।
ਜੰਗਲ ਤਾਂ ਨਹੀਂ ਕਹਿ ਸਕਦੇ। ਪਹਾੜੀਆਂ ਉੱਤੇ ਬੱਕਰੀਆਂ ਵੀ ਇੱਥੇ ਜੀ। ਸੋ ਬੱਕਰੀਆਂ ਵੀ ਦਿਖਾਉਣੇ ਤੁਹਾਨੂੰ, ਇੱਥੇ ਬੱਕਰੀਆਂ ਵੀ ਹੈ ਜੀ। ਸੋ ਅੱਜ ਦਾ ਬਲੌਗ ਬਹੁਤ ਇੰਟਰਸਟਿੰਗ ਹੋਣ ਵਾਲਾ ਕਿਉਂਕਿ
ਲੈ ਕਿਲੇ ਤੱਕ ਪਹੁੰਚਣ ਵਾਸਤੇ ਨਾ ਬਹੁਤ ਟਾਈਮ ਲੱਗਣਾ।
ਮੇਰੇ ਲਈ ਤੇ ਹਰਪਾਲ ਲਈ, ਕਿਉਂਕਿ ਸਾਡੇ ਸਰੀਰ ਥੋੜੀ ਭਾਰੀ ਹੈ, ਸਾਡੇ ਲਈ ਕੁਝ ਜ਼ਿਆਦਾ ਹੀ ਔਖਾ।
ਤੇ ਮੇਰਾ ਪਿਛਲਾ ਸਾਥੀ ਵੀ ਸ਼ੂਟ ਕਰਦਾ ਆਉਂਦਾ, ਤੇ ਦੇਖਦੇ ਹਾਂ ਆਪਾਂ ਵੀ ਕਿਲੇ ਤੱਕ ਪਹੁੰਚਦੇ ਹਾਂ ਜਾਂ ਨਹੀਂ ਪਹੁੰਚਦੇ।
ਤੁਸੀਂ ਗਾਇਜ਼ ਦੇਖੋ ਸਾਰਾ
ਚੜ੍ਹਾਈ ਬਹੁਤ ਉੱਚੀ ਹੈ ਯਾਰ।
ਢਿੱਡ ਤਾਂ ਘਟ ਜਾਣਗੇ ਤੇ ਦੋ ਕੁ ਦਿਨ।
ਲੈ ਬਾ ਇੱਥੇ ਢਿੱਡ ਤਾਂ ਘਟ ਜਾਣਾ ਹਰਪਾਲ ਤੇਰਾ, ਜਿਹੜੇ ਹਿਸਾਬ ਦੀ ਚੜ੍ਹਾਈ ਹੈ ਨਾ, ਇਹ ਘਟ ਹੀ ਜਾਣਾ। ਇਹ ਪੂਰਾ ਸ਼ਹਿਰ ਦੀਂਦਾ ਇੱਥੋਂ, ਤੇ ਉਹ ਆਪਾਂ ਨੂੰ ਦੂਜਾ ਫੋਰਟ ਦੀਂਦਾ। ਕੋਲੇ ਕਰਕੇ ਦਿਖਾਉਣਾ, ਸਾਹ ਚੜਿਆ ਪਿਆ। ਤੇ ਅੰਦਰ ਐਂਟਰ, ਲੈ ਪੌੜੀਆਂ, ਆਏ ਹਾਏ ਰਾਸਤਾ। ਇੱਥੇ ਨਾ ਚਮਗੱਦੜ ਬਹੁਤ ਹੈ।
ਇਹ ਆ ਜੀ ਕਿਲ੍ਹਾ, ਦੇਖੋ ਜੀ ਕਿੰਨਾ ਸੋਹਣਾ ਦਿਸਦੀ ਦਾ। ਇਹ ਕਿਲ੍ਹਾ ਜੀ ਆਪਣੇ danta fort ਦਾ।
ਅੱਜ ਜਿਹੜਾ ਅਸੀਂ ਕਿਲ੍ਹਾ ਫਿਲਮਾਇਆ, ਇਹ ਕਿਲ੍ਹਾ ਰਾਜਸਥਾਨ ਵਿੱਚ ਸੀਕਰ ਜ਼ਿਲ੍ਹੇ ਵਿੱਚ ਪੈਂਦਾ ਹੈ। ਦੱਸਿਆ ਜਾਂਦਾ ਹੈ ਕਿ ਇਹ ਕਿਲ੍ਹਾ ਅਮਰ ਸਿੰਘ ਸੋਬਤ ਨੇ ਬਣਵਾਇਆ ਸੀ ਤੇ ਇਹਦਾ ਨਿਰਮਾਣ ਸਤਾਰਾਂ ਸੌ ਪਚਾਨਵੇਂ ਵਿੱਚ ਇਹ ਕਿਲ੍ਹਾ ਬਣਿਆ। ਕਿਲ੍ਹਾ ਪਹਾੜ ਦੀ ਚੋਟੀ ਉੱਪਰ ਬਣਿਆ ਹੋਇਆ ਹੈ। ਕਿੰਨਾ ਮੋਟੀਆਂ ਦੀਵਾਰਾਂ ਬਣੀਆਂ ਹੋਈਆਂ ਯਾਰ, ਕਿਵੇਂ ਤੇ ਕਿਵੇਂ ਬਣਾਇਆ ਹੋਊ ਤੇ ਕਿਵੇਂ ਸਮਾਨ ਸਮੂਨ ਲੈ ਕੇ ਗਏ ਹੋਣਗੇ। ਤੇ ਚੱਲਦੇ ਹਾਂ ਉੱਪਰ ਵੱਲ। ਸਲੂਟ ਹੈ ਯਾਰ ਬਈ ਉਹਨਾਂ ਮਿਸਤਰੀਆਂ ਨੂੰ ਜਿਨ੍ਹਾਂ ਨੇ ਐਡੇ ਐਡੇ ਵੱਡੇ ਕਿਲ੍ਹੇ ਬਣਾ ਤੇ। ਤੇ ਜਿਹੜਾ ਤੁਸੀਂ ਆਹ ਦੇਖ ਰਹੇ ਹੋ, ਇਹ ਬੁਰਜ ਹੈ, ਜਿੱਥੇ ਕਿ ਮੰਨ ਲਓ ਸਿਪਾਹੀ ਮੰਨ ਲਓ ਨਿਗਾਹ ਰੱਖਣ ਵਾਸਤੇ ਆਪਦਾ ਇਹ ਬਣਾਇਆ ਗਿਆ ਹੋਣਾ। ਤੇ ਆਹ ਛੋਟਾ ਜਿਹਾ ਕਮਰਾ ਜਾਂ ਸੰਦ ਸੀ ਜਿਹੜੇ ਰੱਖਣ ਵਾਸਤੇ। ਲੋ ਇੱਥੋਂ ਆਪਾਂ ਸਾਰਾ ਸ਼ਹਿਰ ਦੀਂਦਾ ਇੱਥੋਂ, ਉੱਚਾ ਬਹੁਤ ਹੈ ਇਹ ਕਿਲ੍ਹਾ। ਤੇ ਥੱਲੇ ਆ ਲੱਕੜ ਦਾ ਬਾਲਾ ਪਾਇਆ ਹੋਇਆ ਸਪੋਰਟ ਵਾਸਤੇ, ਤੇ ਕਿਵੇਂ ਆਹ ਪਿੱਲਰ ਦੇ ਸਹਾਰੇ ਤੇ ਮੰਨ ਲਓ ਸਾਰੀ ਛੱਤ ਖੜੀ ਹੈ ਯਾਰ। ਦੱਸਿਆ ਜਾਂਦਾ ਇੱਥੇ ਫਾਂਸੀ ਵੀ ਲਾਈ ਜਾਂਦੀ ਸੀ। ਰਾਸਤਾ ਬਹੁਤ ਥੋੜ੍ਹਾ ਹੈ ਤੇ ਆਪਾਂ ਚੱਲਦੇ ਹੁਣ ਗਾਹਾਂ ਨੂੰ, ਅਗਲੀ ਵੀ ਚੀਜ਼ ਦਿਖਾਉਂਦੇ ਤੁਹਾਨੂੰ। ਇੱਕ ਵਾਰੀ ਤੁਸੀਂ ਸਾਰਾ ਵਿਊ ਦੇਖੋ ਕਿਲ੍ਹੇ ਦਾ। ਤੇ ਹੋਰ ਵੀ ਟੀਮਾਂ ਆਈਆਂ ਹੋਈਆਂ ਨੇ ਤੇ ਉੱਪਰ ਫੋਟੋ ਖਿੱਚ ਰਹੇ ਨੇ। ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਹੋਰ ਚੀਜ਼। ਆਹ ਦੇਖੋ, ਇੱਥੋਂ ਮੰਨ ਲੈ ਆਹ ਵੀ ਨਿਗਾਹ ਰੱਖਣ ਵਾਸਤੇ ਬਣਾਏ ਗਏ ਸੀ। ਇਹ ਜਿਹੜਾ ਬੁਰਜ ਹੈ, ਇਹ ਵੀ ਨਿਗਾਹ ਰੱਖਣ ਵਾਸਤੇ ਬਣਾਇਆ ਗਿਆ ਸੀ। ਆਹ ਦੇਖੋ, ਇੱਥੋਂ ਸਿਪਾਹੀ ਨਿਗਾਹ ਰੱਖਦੇ ਸੀਗੇ ਵੀ ਆਲਾ ਦੁਆਲਾ ਦੇਖਣ ਵਾਸਤੇ। ਤੇ ਜਿਹੜੀ ਆ ਵੀ ਦੇਖ ਦੇਖੋ, ਆਹ ਵੀ ਨਿਗਾਹ ਰੱਖਣ ਵਾਸਤੇ ਸੀ। ਜਿਹੜਾ ਆਹ ਪੁਆਇੰਟ ਹੈ, ਇਹਦੇ 'ਚ ਮੰਨ ਲਓ ਬੰਦੂਕਾਂ, ਮੰਨ ਲਓ ਗੋਲੀਆਂ ਗੋਲੀਆਂ ਮਾਰਨ ਵਾਸਤੇ ਇਹ ਰੱਖਿਆ ਰੱਖੀਆਂ ਗਈਆਂ ਤੇ ਸੁਰੱਖਿਆ ਦੇ ਲਿਹਾਜ਼ ਨਾਲ ਥੱਲੇ ਨੂੰ ਕਰਕੇ ਬਣਾਈਆਂ ਗਈਆਂ।
ਦੱਸਿਆ ਜਾਂਦਾ ਕਿ ਇੱਥੇ ਸੋਲਾਂ ਰਾਜਿਆਂ ਨੇ ਰਾਜ ਕੀਤਾ। ਚੱਲਦੇ ਹਾਂ ਜੀ ਆਪਾਂ ਇੱਕ ਵਾਰੀ ਨੀਚੇ, ਦੇਖਦੇ ਹਾਂ ਵੀ ਥੱਲੇ ਕੀ ਹੈ। ਥੱਲੇ ਮੈਨੂੰ ਲੱਗਦਾ ਪੌੜੀਆਂ, ਅਤੇ ਆਪਾਂ ਉਤਰਦੇ ਹਾਂ ਪੌੜੀਆਂ ਅਤੇ ਆਪਾਂ ਜਾ ਰਹੇ ਹਾਂ ਥੱਲੇ ਵੱਲ ਨੂੰ। ਅਤੇ ਇੱਕ ਵਾਰੀ ਉੱਪਰ ਹੀ ਚੱਲਦੇ ਹਾਂ ਯਾਰ, ਉੱਪਰ ਬਣਾਉਂਦੇ ਹਾਂ, ਫਿਰ ਬਾਅਦ 'ਚ ਦੇਖਦੇ ਹਾਂ। ਇਹ ਸੀਨ ਆਪਾਂ ਫੇਰ ਕੈਪਚਰ ਕਰਾਂਗੇ। ਇੱਕ ਵਾਰੀ ਆਪਾਂ ਸਾਰਾ ਆਲਾ ਦੁਆਲਾ ਦੇਖ ਲਈਏ ਵੀ ਕਿਵੇਂ ਲੱਗਦਾ, ਕਿਵੇਂ ਦਾ ਬਣਿਆ ਹੋਇਆ ਕਿਲ੍ਹਾ। ਅਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਨੀਚੇ ਅਤੇ ਆਲਾ ਦੁਆਲਾ ਦੇਖ ਲਈਏ ਆਪਾਂ ਸਾਰਾ। ਅਤੇ ਹੁਣ ਆਪਾਂ ਚੱਲਾਂਗੇ ਆਪਾਂ ਨੀ ਥੱਲੇ ਵੱਲ। ਅਤੇ ਮੇਰਾ ਸਾਥੀ ਟੀਮ ਦਾ ਮੈਂਬਰ ਆ ਗਿਆ ਅਤੇ ਮੈਂ ਇਸ਼ਾਰਾ ਕਰਤਾ ਵੀ ਇੱਧਰ ਨੂੰ ਜਾਣਾ। ਲਓ ਜੀ, ਹੁਣ ਆਪਾਂ ਨੀਚੇ ਵੱਲ ਨੂੰ ਜਾ ਰਹੇ ਹਾਂ ਅਤੇ ਮੈਨੂੰ ਪੁੱਛ ਰਿਹਾ ਵੀ ਕੀ ਚੀਜ਼ ਆ। ਮੈਂ ਕਿਹਾ ਇਹ ਪੌੜੀਆਂ। ਅਤੇ ਅਸੀਂ ਹੁਣ ਜਾ ਰਹੇ ਹਾਂ ਥੱਲੇ ਵੱਲ, ਦੇਖਦੇ ਹਾਂ ਵੀ ਥੱਲੇ ਕੀ ਬਣਿਆ ਹੋਇਆ ਅਤੇ ਕਿਵੇਂ ਦਾ ਕੀ ਸਿਸਟਮ ਬਣਾਇਆ ਹੋਇਆ ਥੱਲੇ। ਅਤੇ ਆਹ ਦੇਖੋ ਇੱਕ ਵਾਰੀ ਕਿੰਨਾ ਇਹ ਮਤਲਬ ਲੱਗਦਾ ਮਹਿਲ ਹੋ ਸਕਦਾ। ਅਤੇ ਆਹ ਫਾਜ਼ਿਲਕਾ ਤੋਂ ਮੁੰਡੇ ਪਹਿਲਾਂ ਹੀ ਸਾਡੇ ਤੋਂ ਖੜ੍ਹੇ ਸੀ। ਅਤੇ ਆਪਾਂ ਹੁਣ ਨੀਚੇ ਵੱਲ ਨੂੰ ਫੇਰ ਜਾ ਰਹੇ ਹਾਂ। ਥੱਲੇ ਇੱਕ ਵਾਰੀ ਹੋਰ ਪੌੜੀਆਂ ਅਤੇ ਆਪਾਂ ਥੱਲੜਾ ਸੀਨ ਦਿਖਾਉਂਦੇ ਹਾਂ। ਅਤੇ ਆਹ ਦੇਖੋ ਬਈ ਕਿੱਡੇ ਘੈਂਟ ਬੁਰਜ ਬਣੇ ਹੋਏ ਆ ਯਾਰ। ਹਾਲਤ ਇਹਦੀ ਥੋੜ੍ਹੀ ਮਾੜੀ ਲੱਗਦੀ ਹੈ ਅਤੇ ਬਣਿਆ ਇਹ ਬਹੁਤ ਵਧੀਆ ਸੀ ਅਤੇ ਹਾਲਤ ਇਹਦੀ ਬਹੁਤ ਕੰਡਮ ਕੰਡੀਸ਼ਨ ਇਹਦੀ ਬਹੁਤ ਮਾੜੀ ਆ ਜਿਹੜਾ। ਅਤੇ ਇਹਨੂੰ ਸੰਭਾਲ ਦੀ ਲੋੜ ਹੈ ਅਤੇ ਹਾਲਤ ਇਹਦੀ ਬਹੁਤ ਖਸਤਾ ਹੋ ਚੁੱਕੀ ਹੈ। ਹਾਲੇ ਤੱਕ ਵੀ ਇਹ ਵਧੀਆ ਪਿਆ ਅਤੇ ਜੇ ਇਹਨੂੰ ਸੰਭਾਲਿਆ ਜਾਵੇ ਤਾਂ ਮੰਨ ਲਓ ਇਹ ਵਧੀਆ ਬਣ ਸਕਦਾ। ਆ ਜਾਓ ਅਤੇ ਆਪਾਂ ਹੋਰ ਦੇਖਦੇ ਹਾਂ ਅਤੇ ਦੇਖਦੇ ਹਾਂ ਆਹ ਗਾਹਾਂ ਵੱਲ ਨੂੰ ਦੇਖਦੇ ਹਾਂ। ਅਤੇ ਆਹ ਮੈਨੂੰ ਐਂ ਲੱਗਦਾ ਜਿਵੇਂ ਕੋਈ ਕਮਰਾ ਬਣਿਆ ਹੋ ਸਕਦਾ। ਅਤੇ ਬੁਰਜ ਦੇਖੋ ਯਾਰ ਕਿੰਨੇ ਕੁ ਘੈਂਟ ਬਣੇ ਹੋਏ ਆ। ਅਤੇ ਆਹ ਕਮਰਾ ਮੈਨੂੰ ਲੱਗਦਾ। ਅਤੇ ਇਹ ਕਮਰੇ ਦੇ ਵਿੱਚ ਮੰਨ ਲਓ ਆਹ ਜੰਡ ਦੀ ਲੱਕੜ ਪਾ ਰੱਖੀ ਹੈ ਵੀ ਸਪੋਰਟਾਂ ਦੇ ਰੱਖੀਆਂ ਨੇ ਵੀ ਕਿਤੇ ਖਸਤਾ ਹਾਲਤ 'ਚ ਹੀ ਹੈ ਇਹ, ਕਿਤੇ ਡਿੱਗ ਨਾ ਪਵੇ।
ਚੱਲਦੇ ਹਾਂ ਆਪਾਂ ਹੁਣ ਉੱਪਰ ਵੱਲ, ਦੇਖਦੇ ਹਾਂ ਆਪਾਂ ਹੋਰ ਵੀ ਕੀ ਕੁਝ ਬਣਿਆ ਹੋਇਆ। ਅਤੇ ਆਪਾਂ ਹੁਣ ਆ ਗਏ ਪੌੜੀਆਂ 'ਤੇ, ਪੌੜੀਆਂ ਉੱਪਰ ਚੜ੍ਹਨੀਆਂ। ਅਤੇ ਆ ਬਾਈ ਸਾਹਿਬ ਸਾਡੇ ਨਾਲ ਜਿਹੜੇ ਫਾਜ਼ਿਲਕਾ ਤੋਂ ਮੁੰਡੇ ਆ। ਅਤੇ ਆਹ ਚੱਲਦੇ ਹਾਂ ਆਪਾਂ ਉੱਪਰ ਵੱਲ ਨੂੰ ਚੜ੍ਹਦੇ ਹਾਂ ਅਤੇ ਹੋਰ ਆਪਾਂ ਦੇਖਦੇ ਹਾਂ ਕੀ ਕੁਛ ਬਣਿਆ ਹੋਇਆ ਇੱਥੇ। ਅਤੇ ਆਪਾਂ ਜਿਹੜੀਆਂ ਪੌੜੀਆਂ ਚੜ੍ਹ ਕੇ ਗਏ ਸੀ ਅਤੇ ਉਤਰ ਕੇ ਗਏ ਸੀ, ਅਤੇ ਉਸੇ ਥਾਂ ਹੀ ਆਪਾਂ ਉੱਪਰ ਨੂੰ ਆ ਰਹੇ ਹਾਂ। ਅਤੇ ਉੱਪਰ ਚੜ੍ਹਦੇ ਅਤੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਆਹ ਮੰਨ ਲਓ ਇੱਥੇ ਗਾਰਡ ਵਗੈਰਾ ਖੜ੍ਹਦੇ ਹੋਣਗੇ ਉਸ ਟਾਈਮ ਸੁਰੱਖਿਆ ਵਾਸਤੇ। ਅਤੇ ਆਹ ਉੱਪਰ ਮੰਨ ਲਓ ਬਣਿਆ ਹੋਇਆ, ਛੱਤ ਲੱਗੀ ਹੋਈ ਹੈ। ਘਾਹ ਫੂਸ ਬਹੁਤ ਹੋਇਆ ਪਿਆ ਇੱਥੇ ਅਤੇ ਮੰਨ ਲਓ ਵੱਡੇ ਵੱਡੇ ਦਰਖਤ ਹੋਏ ਪਏ ਨੇ। ਅਤੇ ਚੱਲਦੇ ਹਾਂ ਆਪਾਂ ਹੁਣ ਗਾਹਾਂ ਨੂੰ, ਦੇਖਦੇ ਹਾਂ ਕੋਈ ਹੋਰ ਚੀਜ਼। ਇੱਕ ਵਾਰੀ ਕਿਲ੍ਹੇ ਦਾ ਤੁਸੀਂ ਸਾਰਾ ਵਿਊ ਦੇਖੋ, ਬਹੁਤ ਉਚਾਈ 'ਤੇ ਬਣਿਆ ਹੋਇਆ ਇਹ ਕਿਲ੍ਹਾ। ਦੱਸਿਆ ਜਾਂਦਾ ਕਿ ਠਾਕੁਰ ਅਮਰ ਸਿੰਘ ਦੀ ਮੌਤ ਤੋਂ ਬਾਅਦ ਉਹਦਾ ਮੁੰਡਾ ਇਸ ਕਿਲ੍ਹੇ ਦਾ ਰਾਜਾ ਬਣਿਆ, ਜਿਹਦੇ ਦਾ ਨਾਮ ਰਤਨ ਸਿੰਘ ਸੀ। ਠਾਕੁਰ ਰਤਨ ਸਿੰਘ ਦੀ ਮੌਤ ਤੋਂ ਬਾਅਦ ਉਹਦਾ ਮੁੰਡਾ ਰਾਜਾ ਬਣਿਆ, ਉਹਦਾ ਨਾਮ ਠਾਕੁਰ ਗੁਮਾਨ ਸਿੰਘ ਸੀਗਾ। ਦੱਸਿਆ ਜਾਂਦਾ ਕਿ ਠਾਕੁਰ ਗੁਮਾਨ ਸਿੰਘ ਦੇ ਛੇ ਵਿਆਹ ਹੋਏ ਸੀ। ਚੱਲਦੇ ਆਪਾਂ ਗਾਹਾਂ ਵੱਲ ਨੂੰ, ਦੇਖਦੇ ਹਾਂ ਵੀ ਅੱਗੇ ਕੀ ਬਣਿਆ ਹੋਇਆ। ਅਤੇ ਇੱਥੇ ਰਾਜੇ ਦੀ ਸਭਾ ਲੱਗਦੀ ਹੋਣੀ, ਅਤੇ ਦੇਖਦੇ ਹਾਂ ਆਪਾਂ ਅੰਦਰ ਜਾ ਕੇ। ਇਸ ਵਕਤ ਆਪਾਂ ਦੂਜੀ ਮੰਜ਼ਿਲ 'ਤੇ ਹੈ ਅਤੇ ਇਹ ਦੋ ਮੰਜ਼ਿਲ ਦਾ ਇਹ ਕਿਲ੍ਹਾ ਬਣਿਆ ਹੋਇਆ। ਅਤੇ ਇਹਦੇ ਵਿੱਚ ਦੱਸਿਆ ਜਾਂਦਾ ਕਿ ਤਿੰਨ ਗੁਫਾਵਾਂ ਵੀ ਨਿਕਲਦੀਆਂ ਨੇ, ਅਤੇ ਆਪਾਂ ਨੂੰ ਉਹ ਗੁਫਾ ਦੇਖੀਆਂ ਨਹੀਂ, ਅਤੇ ਪਰ ਦੇਖਦੇ ਹਾਂ। ਬਾਕੀ ਕਿੰਨਾ ਸੋਹਣਾ ਸਟਰਕਚਰ ਬਣਿਆ ਹੋਇਆ ਯਾਰ।
ਇਦਾਂ ਦਾ ਡਿਜ਼ਾਈਨ, ਵਾਹ ਜੀ ਵਾਹ, ਕੀ ਬਾਤ ਹੈ ਜੀ। ਛੋਟੇ ਛੋਟੇ ਇਹ ਛੋਟੇ ਛੋਟੇ ਦੇਖੋ ਜੀ ਪਿੱਲਰ ਇਸ ਤਰੀਕੇ ਨਾਲ ਖੜੇ ਕੀਤੇ ਜਾਂਦੇ ਸੀ। ਇਸ ਤਰ੍ਹਾਂ ਦੀਆਂ ਛੱਤਾਂ ਨੂੰ ਸਟਰਕ ਕੀਤਾ ਜਾਂਦਾ ਸੀ। ਕਾਫੀ ਬੜਾ, ਯਾਨੀ ਕਿ ਕਾਫੀ ਉਸ ਟਾਈਮ ਦਾ ਰੂਮ ਕਿਲੇ 'ਚ ਬਣਾਏ ਜਾਣੇ, ਕਿਉਂਕਿ ਆਪਾਂ ਨੂੰ ਦੇਖੋ ਜੀ ਕਿੰਨਾ ਪੁਰਾਣਾ ਹੋ ਚੁੱਕਿਆ ਜੀ। ਸੋ ਜ਼ਰੂਰਤ ਹੈ ਜੀ ਇਸ ਨੂੰ ਸਾਂਭ ਸੰਭਾਲਣ ਦੀ। ਜੋ ਵੀ ਵੰਸ਼ਜ ਜਾਂ ਜੇ ਕਹਿ ਸਕਦੇ ਕਿ ਇੱਥੋਂ ਦਾ ਪ੍ਰਸ਼ਾਸਨ, ਨਗਰ ਪਾਲਿਕਾ ਜਾਂ ਜਿਹਦੇ ਵੀ ਅੰਡਰ ਵੀ ਆਉਂਦਾ ਜੀ, ਉਹਨਾਂ ਇਹਨਾਂ ਇਹ ਚੀਜ਼ਾਂ ਨੂੰ ਸੰਭਾਲਣ ਦੀ ਲੋੜ ਹੈ ਜੀ। ਸੋ ਆਪਾਂ ਚੱਲਦੇ ਹਾਂ ਜੀ।
ਉਰੀ ਆ ਗਏ ਹੈਲਪ ਕਰਨ ਵਾਸਤੇ। ਆ ਜਾ ਫਿਰ, ਆ ਜਾ।
ਹਾਂਜੀ, ਇਹ ਜਿਹੜਾ ਸਾਈਡ ਸੀਗਾ, ਇਹ ਸਾਈਡ ਸੀ, ਅਸੀਂ ਗਏ ਨਹੀਂ ਸੀ। ਬਾਈ ਕਹਿੰਦਾ ਚਲੋ ਜੀ ਆਪਾਂ ਨਾਲ ਚੱਲਦੇ ਹਾਂ ਤੁਹਾਡੇ, ਕਿਉਂਕਿ ਸਾਡੇ ਪੰਜਾਬੀ ਭਰਾ ਹਨਾ। ਚਲੋ ਕੋਈ ਨਹੀਂ, ਥੋੜਾ ਰਿਸਕ ਲੈ ਲੈਂਦੇ ਹਾਂ। ਕਾਫੀ ਡੇਂਜਰਸ ਹੈ ਵੈਸੇ।
ਡੇਂਜਰ ਤੋਂ devgarh kila.
devgarh kila ਵੀ ਹੈ, ਚਲੋ ਚੱਲਦੇ ਹਾਂ, ਉੱਧਰ ਵੀ ਚੱਲਾਂਗੇ ਜੀ।
ਅਮਨ ਨਾਲ ਦੇ ਕੋਈ ਪ੍ਰਚਾਰ ਕਰਨ ਨਾਲ।
ਸੋ
ਨਹੀਂ ਤੇ ਹਨੇਰਾ
ਲੈ ਬਈ ਹਨੇਰਾ ਬਹੁਤ ਹੈ।
ਕਾਫੀ ਹਨੇਰਾ ਹੈ ਜੀ,
ਉਹ ਲਾਈਟ ਜਗਾਓ ਨਾ ਬਈ ਇੱਕ।
ਨਾ ਬਾਈ।
ਹਾਂ ਹਾਂ, ਟਾਰਚ ਜਗਾਓ ਯਾਰ, ਕਿਤੇ ਥੱਲੇ ਖਾਈ ਚ ਪਏ ਹੋਏ।
ਲਾਈਟ ਵਿੱਚ ਕਰ ਲਓ ਔਨ ਇਸ ਤਰੀਕੇ ਦਾ। ਠੀਕ ਹੈ ਜੀ, ਆਹ ਚੀਜ਼ ਹੈ ਨਾ ਇਹ
ਇਹ ਰਕਸ਼ ਇਹ ਨਾ ਮੰਨ ਲਓ ਵੀ ਇੱਥੋਂ ਦੀ ਮੰਨ ਲਓ ਉਹ ਖੜਦੇ ਸੀ ਗਾਰਡ ਵਗੈਰਾ ਤੇ
ਇਹ ਦੇਖੋ ਜੀ, ਸ਼ਾਇਦ ਨਾ ਇਹ ਹਵਾ ਦੇ ਲਈ ਜਿਵੇਂ ਵੈਂਟੀਲੇਟਰ ਸਿਸਟਮ ਕਹਿ ਸਕਦੇ ਹਾਂ ਬਣਾਇਆ ਹੋਇਆ ਹੈ ਇਹ ਮੋਰੇ, ਤਾਂ ਕਿ ਹਵਾ ਲੱਗ ਸਕੇ ਕੋਈ।
ਤੇ ਆ- ਨਹੀਂ ਨਹੀਂ, ਇਹ ਗਾਰਡਾਂ ਵਾਸਤੇ ਸੀਗਾ, ਬੰਦੂਕਾਂ ਮੰਨ ਲਓ।
ਇਹ ਕੋਈ ਨਾ ਕੋਈ ਚੀਜ਼ ਬਣਾਈ ਹੋਣੀ ਹੈ ਕਿ ਹਮ ਇਹ ਦੇਖੋ ਸਾਰੇ ਸਾਈਡ ਹੈ, ਜਾਂ ਕੋਈ ਕਹਿ ਸਕਦੇ ਕਿ ਬੰਦੂਕ, ਗੰਨ ਤੋਂ ਰੱਖਿਆ ਦੇ
ਲੋਕਾਂ ਦੀ ਜਿਵੇਂ ਕਿਲੇ ਦੇ ਕਿਲੇ ਦੀ ਰੱਖਿਆ ਕਰਨ ਵਾਸਤੇ।
ਯਾਰ ਕਿ
ਲਈ I think ਬਣਾਏ ਗਏ ਹੋਣ, ਕਿਉਂਕਿ ਇਹ ਦੇਖੋ ਜੀ ਇੱਥੋਂ ਦੇ ਸਾਰੇ ਸਾਈਡਾਂ ਤੇ ਬਣਾਏ ਹੋਏ ਆ।
ਬਈ ਕਿ ਯਾਰ ਕਿੰਨੀ ਠੰਡੀ ਹਵਾ ਆਉਂਦੀ ਹੈ ਯਾਰ ਬਈ, ਦੇਖੀ
ਸੋ ਕਿੰਨੀ ਠੰਡੀ ਹਵਾ ਆ ਰਹੀ ਹੈ ਜੀ, ਦੇਖੋ ਵਾਕਈ ਕੋਈ ਮੈਂ ਕਹਿੰਦਾ ਜੀ ਕੂਲਰ ਏਸੀ ਫੇਲ ਆਈ ਦੇ ਅੱਗੇ।
ਨਹੀਂ ਯਾਰ,
ਸੋ ਅਸੀਂ ਚੱਲਦੇ ਹਾਂ ਜੀ ਅੱਗੇ। devgarh kila ਦੱਸਿਆ ਜੀ, ਬਹੁਤ ਹੀ ਕਹਿੰਦੇ ਵੱਡਾ ਕਿਲ੍ਹਾ ਹੈ। ਸੋ ਚੱਲਦੇ ਹਾਂ ਜੀ, ਉੱਥੇ ਵੀ ਦੇਖਾਂਗੇ, ਪਰ ਪਹਿਲਾਂ ਪਤਾ ਕਰ ਲਈਏ ਜੀ ਕਿੰਨੀ ਦੂਰ ਹੈ devgarh kila ਇੱਥੋਂ।
ਉਹ ਪਾਣੀ ਸਟੋਰ ਕਰਨ ਵਾਸਤੇ ਉਹ ਬਣਾ ਰੱਖੀ ਇੱਥੇ।
ਚਾਲੀ ਤੋਂ ਪੰਤਾਲੀ ਲੱਗ ਸਕਦੇ ਨੇ।
ਜਾਵਾਂਗੇ।
ਉੱਥੇ ਜਿਹਨੂੰ ਮਰਜ਼ੀ ਪੁੱਛ ਲੈ, devgarh kila ਜਾਣੇ ਦਾ। ਉੱਥੇ ਮੰਦਰ ਆਵੇ ਤਾਂ ਛੋਟਾ ਜਿਹਾ ਤੇ ਸਕੂਲ ਹੈ ਉੱਥੇ, ਆਦੇ ਮੋਰਚਾ ਰੋਕੋ।
ਕਰ ਰਹੇ ਹਾਂ ਆਪਾਂ ਵਾਪਸੀ, ਚੜ੍ਹਾਈ ਬਹੁਤ ਹੈ।
ਪੁੱਛ ਤਾਂ ਲੈਂਦਾ ਬਈ, ਆਪਾਂ ਵੀ ਤੁਰੇ ਜਾਂਦੇ ਆ। ਥੱਲੇ ਗਏ ਆ ਕਿ?
ਥੱਲੇ ਹੀ ਹੋਣਗੇ। ਮਹਿਲ ਉਹ ਹੈ ਪਰਲਾ।
नहीं, उसका कुछ हिस्ट्री किससे पता चलेगा? इतिहास कौन सा राजे था, कहाँ कितने में बना, कुछ पता चल जाएगा?
अरे ये तो
कहाँ पे, कहाँ से पता?
एक बार आओगे ना जब गढ़ एकदम बढ़िया हो जाएगा ये।